ਚੋਲਾ, ਮੇਰਾ ਰੰਗ ਦੇ ਬਸੰਤੀ ਚੋਲਾ।
दिल्ली के लोकप्रिय मुख्यमंत्री अरविंद केजरीवाल और पंजाब के हरमन प्यारे मुख्यमंत्री सरदार भगवंत मान आपके बीच पहुंच चुके हैं।
ਹੈਲੋ, ਇਨਕਲਾਬ, ਇਨਕਲਾਬ, ਬੋਲੇ ਸੋ ਨਿਹਾਲ। ਕੀ ਹਾਲ ਹੈ ਪਟਿਆਲੇ ਵਾਲਿਓ? ਇੱਕ ਜੂਨ ਨੂੰ ਝਾੜੂ ਵਾਲਾ ਬਟਨ ਦੱਬਣ ਲਈ ਤਿਆਰ ਹੋ? ਆ ਤੁਹਾਡਾ ਜੋਸ਼, ਤੁਹਾਡਾ ਜਨੂਨ ਦੇਖ ਕੇ ਸਾਰੀ ਥਕਾਵਟ ਲਹਿ ਗਈ। ਅੱਜ ਆਖਰੀ ਦਿਨ ਹੈ, ਬਲਕਿ ਆਖਰੀ ਘੰਟਾ ਚੱਲ ਰਿਹਾ ਪ੍ਰਚਾਰ ਦਾ। ਪਰ ਵੀਰੋ, ਤੁਸੀਂ ਦੋ ਦਿਨ ਹੁਣ ਪੰਜਾਬ ਨੂੰ ਸੌਂਪ ਦਿਓ, ਦੋ ਦਿਨ, ਉਹ ਤੋਂ ਬਾਅਦ ਪੀੜ੍ਹੀਆਂ ਬਦਲ ਦਿਆਂਗੇ, ਸੋਨੇ ਦੀ ਚਿੜੀ ਪੰਜਾਬ ਨੂੰ ਬਣਾ ਦਿਆਂਗੇ। ਜਿਹੜੇ ਜਿਹੜੇ ਅਸੀਂ ਪਲਾਨ ਬਣਾਈ ਬੈਠੇ ਆ, ਬਸ ਤੁਹਾਡਾ ਇੱਕ ਜੂਨ ਤੱਕ ਤੁਸੀਂ ਫਰਜ਼ ਨਿਭਾ ਦਿਓ। ਇਹ ਮਹਿਲਾਂ ਵਾਲਿਆਂ ਦਾ ਸ਼ਹਿਰ ਹੈ। ਉਹ ਜਦੋਂ ਮੁਗਲਾਂ ਦਾ ਰਾਜ ਸੀ ਉਹ ਮੁਗਲਾਂ ਨਾਲ ਸੀ, ਜਦੋਂ ਅੰਗਰੇਜ਼ਾਂ ਦਾ ਰਾਜ ਸੀ ਉਹ ਅੰਗਰੇਜ਼ਾਂ ਨਾਲ ਸੀ, ਜਦੋਂ ਕਾਂਗਰਸ ਦਾ ਰਾਜ ਸੀ ਉਹ ਕਾਂਗਰਸ ਨਾਲ ਸੀ, ਜਦੋਂ ਅਕਾਲੀ ਦਲ ਦਾ ਰਾਜ ਸੀ ਉਹ ਅਕਾਲੀ ਦਲ ਨਾਲ ਸੀ। ਅੱਜ ਕੱਲ ਭਾਜਪਾ ਦਾ ਰਾਜ ਹੈ, ਭਾਜਪਾ ਨਾਲ ਨੇ। ਕਦੇ ਲੋਕਾਂ ਨਾਲ ਹੋਇਆ? ਆ ਮੋਦੀ ਆਇਆ ਸੀ ਕਿ ਦਿਹਾੜੀ ਤੇ ਬੰਦੇ ਲਿਆਂਦੇ ਸੀ, ਦਿਹਾੜੀ ਤੇ ਦਿਹਾੜੀ ਵੀ ਨਹੀਂ ਮਿਲੀ, ਦਿਹਾੜੀ ਵੀ ਨਹੀਂ ਮਿਲੀ। ਚਾਰ ਸੌ ਰੁਪਇਆ ਦੱਬ ਗਏ ਕੇਜਰੀਵਾਲ ਸਾਹਿਬ, ਚਾਰ ਚਾਰ ਸੌ ਰੁਪਇਆ ਦਿਹਾੜੀ ਤੇ ਬੰਦੇ ਲਿਆਂਦੇ, ਉਹ ਵੀ ਨਹੀਂ ਦਿੱਤੇ ਬਾਅਦ ਚ। ਗੁਰੂ ਕਾ ਲੰਗਰ ਨਾ ਖਾਏ ਬਾਈ ਗੱਲ ਹੈ ਜੀ। ਅੱਛਾ, ਪਿਆਰ ਇਹ ਤਾਂ ਇਹਦਾ ਕੋਈ ਮੁੱਲ ਹੀ ਨਹੀਂ ਨਾ, ਜਿਹੜਾ ਤੁਸੀਂ ਸਾਨੂੰ ਪਿਆਰ ਕਰਦੇ ਹੋ। ਲਓ ਐ ਕਰਦਾ ਮੈਂ ਦਸ ਪੰਦਰਾਂ ਸਕਿੰਟ ਤੁਹਾਡੇ ਪਿਆਰ ਵਾਸਤੇ ਮੈਂ ਇੱਕ ਤੁਹਾਡੇ ਵੱਲ ਕਰ ਦਿੰਨਾ, ਭੜਾਸ ਕੱਢ ਲਓ। ਪੱਚੀ ਪੱਚੀ ਮਈ ਨੂੰ ਦਿੱਲੀ 'ਚ ਵੋਟਾਂ ਹੋਈਆਂ ਨੇ। ਦਿੱਲੀ 'ਚ ਇੱਕ ਨਾਅਰਾ ਚੱਲਿਆ ਕਿ ਪੱਚੀ ਮਈ ਬੀਜੇਪੀ ਗਈ। ਹਾਂਜੀ, ਕਿੱਕਲੀ ਕਿੱਕਲੀ, ਉਹ ਕਿਉਂ ਸੁਣਦੇ ਹੋ ਕਿੱਕਲੀ? ਉਹਨਾਂ ਦੀ ਜਾਨ ਪਈ ਆ ਨਿਕਲੀ। ਫਿਰ ਸਫਾਇਆ ਕਰਨ ਨੂੰ ਤਿਆਰ ਹੋ? ਪਹਿਲਾਂ ਕੇਜਰੀਵਾਲ ਸਾਹਿਬ ਦੇ ਸਾਹਮਣੇ ਦੋਨੇ ਹੱਥ ਉੱਪਰ ਚੱਕ ਕੇ ਦੋ ਨਾਰੇ ਲਾ ਕੇ ਸਾਨੂੰ ਦੱਸੋ, ਉਹ ਤੋਂ ਬਾਅਦ ਕਿੱਕਲੀ ਸੁਣਾਉਂਗਾ। ਇਨਕਲਾਬ, ਇਨਕਲਾਬ, ਭਾਰਤ ਮਾਤਾ ਕੀ, ਬੋਲੇ ਸੋ ਨਿਹਾਲ।
ਕਿੱਕਲੀ ਕਲੀਰ ਦੀ, ਬੜੀ ਬੁਰੀ ਹਾਲਤ ਸੁਖਬੀਰ ਦੀ। ਸਮਝ ਕੁਛ ਆਵੇ ਨਾ, ਵੋਟ ਕੋਈ ਥਾਵੇ ਨਾ, ਮੱਖੀ ਉੱਡੇ ਨਾ ਪਿੰਡੇ ਤੋਂ, ਉਹ ਸੀਟ ਫਸ ਗਈ ਬਠਿੰਡੇ ਤੋਂ। ਜੋ ਕੰਮ ਕੀਤੇ ਭਗਵੰਤ ਨੇ, ਉਹ ਸਾਡੀ ਪਾਰਟੀ ਦਾ ਅੰਤ ਨੇ। ਰਿਸ਼ਵਤਖੋਰਾਂ ਨੂੰ ਕੋਈ ਢਿੱਲ ਨਹੀਂ, ਬਿਜਲੀ ਦਾ ਕੋਈ ਬਿੱਲ ਨਹੀਂ, ਕੱਸੀਆਂ ਸੂਇਆਂ 'ਚ ਪਾਣੀ ਹੈ, ਨੌਕਰੀਆਂ ਦੇਣ ਵਾਲੀ ਤਾਂ ਲੰਬੀ ਕਹਾਣੀ ਹੈ। ਬੀਬਾ ਜੀ ਅੱਗੇ ਕਹਿੰਦੇ ਨੇ ਕਿ ਲੋਕ ਉਦੋਂ ਸਾਨੂੰ ਚਾਹੁੰਦੇ ਸੀ ਜਦੋਂ ਵੱਡੇ ਬਾਦਲ ਸਾਹਿਬ ਚਾਹੁੰਦੇ ਸੀ, ਉਸ ਤੋਂ ਬਾਅਦ ਸਮਝੀ ਨਾ ਸੋਚੀ ਹੈ, ਫਿਰ ਅਕਾਲੀ ਦਲ ਦੀ ਫੱਟੀ ਜੀਜੇ ਸਾਲੇ ਨੇ ਪੋਚੀ ਹੈ। ਮੇਰਾ ਸੁੱਕੀ ਜਾਏ ਖੂਨ ਵੇ, ਮੇਰਾ ਸੁੱਕੀ ਜਾਏ ਖੂਨ ਵੇ, ਨਾਲੇ ਉੱਡੀ ਜਾਏ ਸਕੂਨ ਵੇ, ਜਿਉਂ ਜਿਉਂ ਨੇੜੇ ਆਈ ਜਾਵੇ ਵੋਟਾਂ ਵਾਲੀ ਇੱਕ ਜੂਨ ਵੇ। ਅਸੀਂ ਮੌਜ ਬੜੀ ਲੁੱਟੀ ਐ, ਘੁੱਗੀ ਛਿੱਤਰ ਨਾਲ ਕੁੱਟੀ ਐ, ਪਰ ਹੁਣ ਸਾਡੀ ਜੜ ਮਾਨ ਸਤੌਜ ਵਾਲੇ ਨੇ ਪੁੱਟੀ ਐ। ਲੈ ਫਿਰ ਪਟਿਆਲੇ ਵਾਲਿਓ, ਚਾਰ ਤਰੀਕ ਤੋਂ ਬਾਅਦ ਅਕਾਲੀ ਦਲ ਦੀ ਪੰਜਾਬ ਚੋਂ ਸਦਾ ਲਈ, ਸਦਾ ਲਈ ਬੋਲੇ ਸੋ ਨਿਹਾਲ। ਕੇਜਰੀਵਾਲ ਸਾਹਿਬ ਦੇਸ਼ ਦੇ ਐਸੇ ਨੇਤਾ ਜਿਨ੍ਹਾਂ ਨੇ ਵੱਡੇ ਵੱਡੇ ਲੀਡਰਾਂ ਨੂੰ ਉਹ ਅਸਮਾਨਾਂ ਚ ਉੱਡਦਿਆਂ ਨੂੰ ਧਰਤੀ ਤੇ ਲਾਇਆ ਹੈ। ਐਸਾ ਇੱਕ ਕ੍ਰਾਂਤੀਕਾਰੀ ਨੇਤਾ ਦੇਸ਼ ਨੂੰ ਮਿਲਿਆ ਜਿਨੇ ਆਮ ਲੋਕਾਂ ਦੀ ਰਾਜਨੀਤੀ ਕੀਤੀ ਹੈ, ਜਿਹਨੇ ਸਕੂਲਾਂ ਦੀ ਗੱਲ ਹੋਣ ਲਾਤੀ, ਜਿਹਨੇ ਕਾਲਜਾਂ ਦੀ, ਬਿਜਲੀ ਦੀ, ਹਸਪਤਾਲਾਂ ਦੀ ਗੱਲ ਹੋਣ ਲਾਤੀ। ਇੱਕ ਵਾਰ ਜ਼ੋਰਦਾਰ ਤਾੜੀਆਂ ਅਰਵਿੰਦ ਕੇਜਰੀਵਾਲ ਸਾਹਿਬ।
भारत माता की, इनकलाब, वंदे, बोले सो निहाल। इतनी गर्मी में इतनी बड़ी संख्या में आज आप लोग आए हो, मैं तहे दिल से आपका शुक्रिया अदा करता हूं। इतनी इतने ही जोश के साथ आपको वोट देने जाना है। एक तारीख को बहुत गर्मी पड़ेगी, पसीने आएंगे, लेकिन आप सब लोगों को घर से निकल के वोट देने जाना है। आप लोगों के लिए एक खुशखबरी है, मैं पूरे देश से घूम के आ रहा हूं। बंबई गया, भिवंडी गया, कुरुक्षेत्र गया, हरियाणा गया, जमशेदपुर, लखनऊ, पूरे देश में जनता मोदी जी को हटाने का मन बना चुकी है। लोग महंगाई और बेरोजगारी से त्रस्त हैं। अच्छे दिन आने वाले हैं, मोदी जी जाने वाले हैं। अच्छे दिन आने वाले हैं, अच्छे दिन आने वाले हैं।
पिछले दो साल में मान साहब ने आप लोगों के लिए बहुत काम किया। आम आदमी पार्टी की सरकार ने। किस किस का बिजली का बिल जीरो आता है, हाथ खड़े करके बताओ। ये जादू नहीं है, जादू है ना कि बिजली का बिल जीरो आता है। बिजली आती है, बिल नहीं आता। ये केवल दिल्ली और पंजाब में होता है और कहीं नहीं होता। दो साल में जीरो बिल। अभी तीन दिन पहले अमित शाह जी आए थे लुधियाने, पता है वो क्या धमकी दे के गए हैं? सुना था आपने वीडियो? वो धमकी दे के गए हैं लुधियाने में, पंजाबियों चार जून के बाद आप लोगों ने जो पंजाब में सरकार बनाई है, मैं उस सरकार को गिरा दूंगा और भगवंत मान को मुख्यमंत्री से हटा दूंगा। इतनी गुंडागर्दी। मैं अमित शाह को कहना चाहता हूं, पंजाबियों का दिल बहुत बड़ा होता है, हाथ जोड़ के प्यार से मांग लेते, एक आध सीट दे देते। अब तुम धमकी दे के गए हो, पंजाबियों एक तारीख को इस धमकी का जवाब देना है, जम के जवाब देना है इन लोगों को। इन्होंने पूरे देश में गुंडागर्दी मचा रखी है, उस गुंडागर्दी को हटाना है। डॉक्टर बलबीर सब लोग जानते हैं, शरीफ आदमी है, है कि नहीं है? रात दिन काम आते हैं, रात को दो बजे भी वो फोन करोगे तो आपके काम आएंगे। महाराजा और महारानी काम नहीं आते, डॉक्टर बलबीर काम आते हैं। कितने नंबर पे बटन है?
पांच नंबर सर, पांच।
पांच नंबर पे बटन है झाड़ू का। पांच नंबर का बटन दबाना है और डॉक्टर बलबीर को भारी मतों से जिताना है। मंजूर है? बोले सो निहाल।
ਇੱਕ ਹੋਰ ਗੱਲ ਮੈਂ ਕਰਨੀ ਹੈ। ਕਈ ਵਾਰੀ ਹੁਣ ਇਹ ਦੋ ਤਿੰਨ ਦਿਨਾਂ 'ਚ ਬਹੁਤ ਅਫਵਾਹਾਂ ਫੈਲਾਉਣਗੇ, ਐ ਹੋ ਜੂ, ਐ ਹੋ ਜੂ। ਇੱਕ ਅਖਬਾਰ ਹੈ ਜਿਹੜਾ ਵਿਕ ਕੇ ਛਪਦਾ, ਜਲੰਧਰੋਂ ਵਿਕ ਕੇ ਛਪਦਾ, ਉਹ ਕੀ ਲਿਖਦਾ ਹੈ? ਅਕੇ ਸਾਵਧਾਨ ਹੋ ਜਾਓ, ਸਰਕਾਰ ਪੈਂਤੀ ਲੱਖ ਗਰੀਬਾਂ ਦੇ ਦਲਿਤਾਂ ਦੇ ਕਾਰਡ ਕੱਟੂਗੀ। ਉਹ ਭਰਾਵੋ, ਅਸੀਂ ਤਾਂ ਕਾਰਡ ਵਧਾਉਣੇ ਨੇ, ਅਸੀਂ ਤਾਂ ਨਵੀਂ ਕਣਕ ਦੇਣੀ ਹੈ। ਜਿਹੜੀ ਕਣਕ ਮੇਰੇ ਘਰੇ ਆਉਂਦੀ ਹੈ ਉਹੀ ਗਰੀਬ ਦੇ ਘਰੇ ਜਾਊਗੀ, ਕੋਈ ਸੁਸਰੀ ਵਾਲੀ ਕਣਕ ਨਹੀਂ। ਕੋਈ ਕਾਰਡ ਨਹੀਂ ਕੱਟਿਆ ਜਾਊਗਾ ਕੋਈ, ਬਲਕਿ ਜਿਨ੍ਹਾਂ ਦੇ ਕਾਰਡ ਹੈ ਨਹੀਂ ਉਹਨਾਂ ਨੂੰ ਬਿਨਾਂ ਕਾਰਡ ਤੋਂ ਵੀ ਅਸੀਂ ਉਹਨਾਂ ਦੇ ਪੰਜਾਬ ਦੀ ਧਰਤੀ ਤੇ ਕੋਈ ਭੁੱਖਾ ਸੌਂ ਜੇ, ਇਹ ਕਿਵੇਂ ਹੋ ਸਕਦਾ? ਪੰਜਾਬ ਦੀ ਧਰਤੀ ਪੂਰੇ ਦੇਸ਼ ਨੂੰ ਰੋਟੀ ਖਵਾਉਂਦੀ ਹੈ, ਪੇਟ ਭਰਦੀ ਹੈ। ਕਾਰਨ ਕੀ ਹੈ? ਉਹਨਾਂ ਦਾ ਜਿਹੜਾ ਮਾਲਕ ਹੈ ਅਖਬਾਰ ਦਾ, ਉਹ ਸ਼ਹੀਦਾਂ ਦੇ ਕੱਫਣਾਂ ਚੋਂ ਪੈਸੇ ਖਾ ਗਿਆ, ਉਹਦੀ ਜਾਂਚ ਜਾਰੀ ਹੈ। ਬਸ ਆਹ ਦੇਖਣਾ।
ਇਹ ਸਾਰਿਆਂ ਨੂੰ ਦੱਸਿਓ, ਇਹੋ ਜਿਹੀਆਂ ਅਫਵਾਹਾਂ ਦੇ ਪਿੱਛੇ ਨਹੀਂ ਲੱਗਣਾ। ਸਾਲ ਡੇਢ ਸਾਲ ਹੋ ਗਿਆ ਆਪਣੇ ਵਿਰੁੱਧ ਲਿਖਦੇ ਨੂੰ, ਆਪਾਂ ਨੇ ਕੋਈ ਪੰਜਾਬ ਦੇ ਵਿਰੁੱਧ ਕੋਈ ਕੰਮ ਕੀਤਾ? ਕੋਈ ਇੱਕ ਰੁਪਈਏ ਦੀ ਮੇਰੇ ਤੇ ਜਾਂ ਅਰਵਿੰਦ ਕੇਜਰੀਵਾਲ ਦੇ ਕੋਈ ਇਲਜ਼ਾਮ ਲਾ ਦਿਓ ਨਾ। ਅਸੀਂ ਕੰਮ ਕਰਦੇ ਹਾਂ ਸਕੂਲਾਂ ਦੇ, ਅਸੀਂ ਕੰਮ ਕਰਦੇ ਹਾਂ ਹਸਪਤਾਲਾਂ ਦੇ, ਬਿਜਲੀਆਂ ਦੇ, ਥਰਮਲ ਪਲਾਂਟ ਨਵੇਂ ਖਰੀਦ ਲਏ। ਸੋ ਵੀਰੋ, ਏਕਾ ਰੱਖਿਓ। ਆ ਇੱਕ ਦੋ ਦਿਨਾਂ ਦੇ ਵਿੱਚ ਇੱਕ ਇਹੋ ਜਿਹੀਆਂ ਭੜਕਾਊ ਖਬਰਾਂ ਛਾਪਣਗੇ। ਮੈਨੂੰ ਪਤਾ ਲੱਗਿਆ ਕਿ ਤੁਹਾਨੂੰ ਪੈਸੇ ਵੰਡਣਗੇ। ਜੇ ਪੈਸੇ ਪੂਸੇ ਲੈ ਕੇ ਆਏ, ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ, ਲక్ష్ਮੀ ਮੋੜੀ ਦੀ ਨਹੀਂ ਹੁੰਦੀ, ਮਨਾ ਨਾ ਕਰਿਓ। ਔਰ ਐਂ ਕਰ ਦਿਓ ਵੀ ਵੀ ਹਾਂ, ਤੇ ਇੱਕ ਤਰੀਕ ਨੂੰ ਕਰ ਦਿਓ ਵੀ ਹਾਂ। ਜਿਹੜੇ ਜਿਹੜੇ ਸਮਝ ਗਏ ਉਹ ਤਾੜੀ ਮਾਰ ਦਿਓ, ਬਾਕੀਆਂ ਨੂੰ ਮਾਫ ਹੈ। ਸਮਝ ਗਏ, ਬਹੁਤ ਸਮਝਦਾਰ ਇਲਾਕਾ ਹੈ, ਬਹੁਤ ਸਮਝਦਾਰ ਇਲਾਕਾ ਹੈ। ਉਹ ਤੁਹਾਡੇ ਹੀ ਨੇ, ਇਹਨਾਂ ਨੇ ਕਿਹੜਾ ਨਰਮਾ ਵੇਚਿਆ। ਸੋ ਦਾਓ ਦੋ ਨਾਰੇ, ਇਨਕਲਾਬ ਇਨਕਲਾਬ, ਬੋਲੇ ਸੋ ਨਿਹਾਲ। ਜਿੰਦਾਬਾਦ ਰਹੋ, ਆਬਾਦ ਰਹੋ, ਲਵ you all, ਵਸਦੇ ਰਹੋ।
Arvind Kejriwal ਅਤੇ ਪੰਜਾਬ ਦੇ
ਮੇਰਾ ਰੰਗ ਦੇ ਬਸੰਤੀ ਚੋਲਾ, ਮੇਰਾ ਰੰਗ ਦੇ ਬਸੰਤੀ ਚੋਲਾ।
दिल्ली के लोकप्रिय मुख्यमंत्री अरविंद केजरीवाल।